ਲਾਈਕ ਅਸੀਂ ਉਸ ਬੰਦੇ ਨੂੰ ਵੋਟ ਪਾ ਕੇ ਆਉਂਦੇ ਹਾਂ ਕਿ ਘੱਟ ਘਟੀਆ ਕੌਣ ਹੈ। ਸਾਡੇ ਕੋਲ ਅੱਛੀਆਂ ਆਪਸ਼ਨਸ ਨਹੀਂ ਹੈ ਪੋਲਿਟਿਕਸ ਦੇ ਵਿੱਚ। ਨਵੇਂ ਪੋਲੀਟੀਸ਼ੀਅਨਸ ਤੇ ਅਸੀਂ ਤਿਆਰ ਹੀ ਨਹੀਂ ਕਰ ਰਹੇ। ਅਸੀਂ ਕਦੀ ਪੋਲਿਟਿਕਸ ਨੂੰ ਓਪਨ ਕਰੀਅਰ ਆਪਸ਼ਨ ਹੀ ਨਹੀਂ ਲਿਆ। ਸੱਤਰ ਸੱਤਰ ਅੱਸੀ ਅੱਸੀ ਲੱਖ ਰੁਪਏ ਦੀ ਸੀਟਾਂ ਜਿਹੜੇ ਕਾਉਂਸਲਰਸ ਖਰੀਦਣਗੇ, ਉਹ ਜਿੱਤਣ ਤੋਂ ਬਾਅਦ ਤੁਸੀਂ ਕਿੱਦਾਂ ਉਮੀਦ ਕਰੋਗੇ ਕਿ ਉਹ ਕੰਮ ਕਰਨਗੇ? ਉਹ ਤਾਂ ਪਹਿਲੇ ਸੱਤਰ ਲੱਖ ਰੁਪਈਆ ਪੂਰਾ ਕਰਨਗੇ ਨਾ ਕੁਰਸੀ ਤੇ ਬੈਠਦਿਆਂ ਸਾਰ।
ਪੋਲਿਟਿਕਸ ਦੇ ਵਿੱਚ ਜਿਵੇਂ ਹੀ ਵੋਟਾਂ ਨੇੜੇ ਆਉਂਦੀਆਂ ਨੇ ਨਾ, ਉਵੇਂ ਹੀ ਹਰ ਇੱਕ ਲੀਡਰ ਗੁਰਦੁਆਰਾ ਸਾਹਿਬ 'ਚ ਵੀ ਮੱਥਾ ਟੇਕਣ ਜਾਂਦਾ ਹੈ, ਮੰਦਿਰ ਦੇ ਵਿੱਚ ਵੀ ਜਾਂਦਾ ਹੈ, ਉਹਨੇ ਚਰਚ ਦੇ ਵਿੱਚ ਵੀ ਜਾਣਾ ਹੈ।
ਯੈਸ, ਹਰ ਇੱਕ ਇਨਸਾਨ ਦੇ ਅੰਦਰ ਇੱਕ ਧਰਮ ਦਾ ਇਮੋਸ਼ਨ ਹੈਗਾ ਹੀ ਹੈਗਾ, ਇੱਕ ਕਮਿਊਨਿਟੀ ਇਮੋਸ਼ਨ ਹੈਗਾ ਹੀ ਹੈਗਾ ਜਿਹੜਾ ਸੈਂਸਿਟਿਵ ਹੈ ਔਰ ਉਹਨੂੰ ਟ੍ਰਿਗਰ ਕੀਤਾ ਜਾਂਦਾ ਹੈ। ਉਹ ਮੈਂ ਹੁਣੇ ਹੋਰਡਿੰਗ ਪੜ੍ਹ ਰਹੀ ਸੀ ਤੇ ਮੰਦਿਰ ਦੇ ਨਾਮ ਤੇ ਪੋਲਿਟਿਕਸ ਕੀਤੀ ਜਾ ਰਹੀ ਹੈ। ਕਿਹੜਾ ਮੰਦਿਰ ਬਣਾਏਗਾ ਤੇ ਕਿਹੜਾ ਗੁਰਦੁਆਰਾ ਬਣਾਏਗਾ, ਤੇ ਇਹ ਇਹੀ ਦੇਖ ਕੇ ਅਸੀਂ ਵੋਟ ਪਾਉਂਦੇ ਹਾਂ, ਤਾਂ ਇਸੇ ਲਈ ਅਸੀਂ ਪਰੇਸ਼ਾਨੀ ਚ ਆ। ਤਾਂ it's not about the government, it's about what we are choosing. ਸਾਡੇ ਕੋਲ ਨਾ ਸਾਡੀ ਅਸੀਂ ਹਮੇਸ਼ਾ ਉਸ ਆਪਸ਼ਨ ਤੇ ਖੜੇ ਹੋ ਕੇ ਇੱਕ ਵੋਟ ਕਰਦੇ ਹਾਂ ਕਿ ਘੱਟ ਘਟੀਆ ਕੌਣ ਹੈ। ਲਾਈਕ ਅਸੀਂ ਉਸ ਬੰਦੇ ਨੂੰ ਵੋਟ ਪਾ ਕੇ ਆਉਂਦੇ ਹਾਂ ਕਿ ਘੱਟ ਘਟੀਆ ਕੌਣ ਹੈ। ਸਾਡੇ ਕੋਲ ਅੱਛੀਆਂ ਆਪਸ਼ਨਸ ਨਹੀਂ ਹੈ ਪੋਲਿਟਿਕਸ ਦੇ ਵਿੱਚ। ਔਰ ਜੇ ਔਰ ਮੈਂ ਨਾ ਜਦੋਂ ਯੰਗਸਟਰਸ ਦੇ ਨਾਲ ਗੱਲਾਂ ਕਰਦੀ ਹਾਂ, ਸੌ ਬੱਚਿਆਂ ਨੂੰ ਐਡਰੈਸ ਕਰ ਰਹੀ ਹਾਂ ਅਗਰ ਮੈਂ ਇੱਕ ਟਾਈਮ ਤੇ, ਤੇ ਮੈਂ ਅੱਜ ਤੱਕ, ਤੁਸੀਂ ਬਿਲੀਵ ਕਰੋਗੇ, ਇਨ ਟਵੰਟੀ ਦੋ ਹਜ਼ਾਰ ਸੱਤ ਤੋਂ ਹੁਣ ਤੱਕ ਦੀ ਟ੍ਰੇਨਿੰਗ ਜਰਨੀ 'ਚ ਦੋ ਸੈਸ਼ਨਸ ਇਦਾਂ ਦੇ ਸੀਗੇ ਜਿੱਥੇ ਇੱਕ ਇੱਕ ਦੋ ਦੋ ਬੱਚਿਆਂ ਨੇ ਹੱਥ ਖੜੇ ਕੀਤੇ ਕਿ ਅਸੀਂ ਪੋਲਿਟਿਕਸ 'ਚ ਜਾਣਾ ਚਾਹੁੰਦੇ ਹਾਂ। ਦੋ ਸੈਸ਼ਨਸ, ਇੱਕ ਟਾਈਮ ਤੇ ਪੰਜ ਸੌ ਬੱਚੇ ਵੀ ਐਡਰੈਸ ਕੀਤੇ ਹੋਣਗੇ। ਤਾਂ ਹੁਣ ਕੁਐਸਚਨ ਹੈ ਕਿ ਜਿੱਥੇ ਡਿਮਾਂਡ ਐਂਡ ਸਪਲਾਈ ਦਾ ਜਿਹੜਾ ਅਸੀਂ ਲਾਅ ਪੜ੍ਹਦੇ ਹਾਂ ਨਾ, ਕਿ ਅਗਰ ਕਿਸੇ ਚੀਜ਼ ਦੀ ਡਿਮਾਂਡ ਹੈਗੀ ਔਰ ਸਪਲਾਈ ਨਹੀਂ ਹੈਗੀ, ਤਾਂ ਸਪਲਾਈ ਨਹੀਂ ਹੈਗੀ ਤੇ ਫਿਰ ਉਹ ਚੀਜ਼ ਕਿੱਦਾਂ ਵਿਕੇਗੀ ਮਾਰਕੀਟ ਦੇ ਵਿੱਚ ਨਾ? ਉਹ ਤਾਂ ਮਹਿੰਗੀ ਵਿਕੇਗੀ ਜਾਂ ਜਿੱਦਾਂ ਹੁਣੇ ਵਿਕ ਰਹੀ ਹੈ ਵੀ ਥਾਲੀ ਦਾ ਬੈਂਗਣ ਇੱਧਰੋਂ ਉੱਧਰ, ਉੱਧਰੋਂ ਉੱਧਰ ਆ ਗਿਆ।
ਬਿਲਕੁਲ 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 ਬਿਲਕੁਲ।
ਤੇ ਨਵੇਂ ਪੋਲੀਟੀਸ਼ੀਅਨਸ ਤੇ ਅਸੀਂ ਤਿਆਰ ਹੀ ਨਹੀਂ ਕਰ ਰਹੇ। ਅਸੀਂ ਕਦੀ ਪੋਲਿਟਿਕਸ ਨੂੰ ਓਪਨ ਕਰੀਅਰ ਆਪਸ਼ਨ ਹੀ ਨਹੀਂ ਲਿਆ। ਮੈਂ ਮੈਨੂੰ ਕਦੀ ਦਿਖਿਆ ਹੀ ਨਹੀਂ ਵੀ ਆਹ ਵਾਲਾ ਸਕੂਲ ਪੋਲੀਟੀਸ਼ੀਅਨਸ ਤਿਆਰ ਕਰ ਰਿਹਾ ਹੋਏ ਜਾਂ ਇਹ ਇੱਕ ਯੂਨੀਵਰਸਿਟੀ ਹੈ ਜਿੱਥੇ ਬੱਚਾ ਪੋਲੀਟੀਸ਼ੀਅਨ ਬਣਨ ਦੀ ਪੜ੍ਹਾਈ ਕਰਨ ਜਾ ਰਿਹਾ ਹੈ। ਜਿਹੜੀ ਤੁਸੀਂ ਐਜੂਕੇਸ਼ਨ ਦੀ ਗੱਲ ਕਰ ਰਹੇ ਹੋ, ਮਤਲਬ ਜਿਹੜੇ ਜੇ ਅਸੀਂ ਚੰਗੇ ਲੋਕਾਂ ਨੂੰ ਤਿਆਰ ਹੀ ਨਹੀਂ ਕਰ ਰਹੇ, ਉਹਨਾਂ ਨੂੰ ਐਜੂਕੇਟ ਹੀ ਨਹੀਂ ਕਰ ਰਹੇ ਕਿ ਪੋਲਿਟਿਕਸ ਦਾ ਪਰਪਸ ਕੀ ਹੈ, ਤਾਂ ਸਾਡੇ ਪੋਲੀਟੀਸ਼ੀਅਨਸ ਦਾ ਤਾਂ ਸੋਲ ਪਰਪਸ ਸੱਤਰ ਸੱਤਰ ਅੱਸੀ ਅੱਸੀ ਲੱਖ ਰੁਪਏ ਦੀ ਸੀਟਾਂ ਜਿਹੜੇ ਕਾਉਂਸਲਰਸ ਖਰੀਦਣਗੇ, ਉਹ ਜਿੱਤਣ ਤੋਂ ਬਾਅਦ ਤੁਸੀਂ ਕਿੱਦਾਂ ਉਮੀਦ ਕਰੋਗੇ ਕਿ ਉਹ ਕੰਮ ਕਰਨਗੇ? ਉਹ ਤਾਂ ਪਹਿਲੇ ਸੱਤਰ ਲੱਖ ਰੁਪਈਆ ਪੂਰਾ ਕਰਨਗੇ ਨਾ ਕੁਰਸੀ ਤੇ ਬੈਠਦਿਆਂ ਸਾਰ। ਤੇ ਫਿਰ ਤੁਸੀਂ ਮਤਲਬ I feel like ਕਿ ਕੀ ਉਮੀਦ ਕਰੋਗੇ ਉਹਨਾਂ ਤੋਂ?
ਅੱਛਾ, ਇਸ ਦੇ ਨਾਲ ਹੀ ਇੱਕ ਚੀਜ਼ ਹੋਰ ਵੀ ਜੋੜ ਲਈਏ, ਪੋਲਿਟਿਕਸ ਦੇ ਵਿੱਚ ਜਿਵੇਂ ਹੀ ਵੋਟਾਂ ਨੇੜੇ ਆਉਂਦੀਆਂ ਨੇ ਨਾ, ਉਵੇਂ ਹੀ ਹਰ ਇੱਕ ਲੀਡਰ ਗੁਰਦੁਆਰਾ ਸਾਹਿਬ 'ਚ ਵੀ ਮੱਥਾ ਟੇਕਣ ਜਾਂਦਾ ਹੈ, ਮੰਦਿਰ ਦੇ ਵਿੱਚ ਵੀ ਜਾਂਦਾ ਹੈ, ਉਹਨੇ ਚਰਚ ਦੇ ਵਿੱਚ ਵੀ ਜਾਣਾ ਹੈ, ਤੇ ਧਰਮ ਨੂੰ ਇਨਵੋਲਵ ਕਰਨਾ ਕਿੰਨਾ ਕੁ ਤੁਹਾਨੂੰ ਲੱਗਦਾ ਕਿ ਸਹੀ ਹੈ?
ਯੈਸ, ਕਿਉਂਕਿ ਸਾਡਾ ਨਾ ਹਮੇਸ਼ਾ ਇੱਕ ਵੀਕ ਇਮੋਸ਼ਨ ਹੈ ਧਰਮ, ਐਜ਼ ਅ ਹਿਊਮਨ ਸਾਈਕੋਲੋਜੀ ਨਾ।
ਅਸੀਂ ਜਿੰਨੇ ਮਰਜ਼ੀ ਕਹੀ ਕਹੀਏ ਅਸੀਂ ਨਿਊਟਰਲ ਆ ਜਾਂ ਸਾਨੂੰ ਫਰਕ ਨਹੀਂ ਪੈਂਦਾ, ਅਸੀਂ ਪੜ੍ਹੇ ਲਿਖੇ ਹਾਂ, ਬਟ ਨਾ ਹਰ ਇੱਕ ਇਨਸਾਨ ਦੇ ਅੰਦਰ ਇੱਕ ਧਰਮ ਦਾ ਇਮੋਸ਼ਨ ਹੈਗਾ ਹੀ ਹੈਗਾ, ਇੱਕ ਕਮਿਊਨਿਟੀ ਇਮੋਸ਼ਨ ਹੈਗਾ ਹੀ ਹੈਗਾ ਜਿਹੜਾ ਸੈਂਸਿਟਿਵ ਹੈ ਔਰ ਉਹਨੂੰ ਟ੍ਰਿਗਰ ਕੀਤਾ ਜਾਂਦਾ ਹੈ, ਰਾਈਟ? ਤਾਂ ਉਹ ਉਹਨਾਂ ਨੂੰ ਪਤਾ ਹੁੰਦਾ how to trigger ਔਰ ਐਕਟੀਵਿਟੀਜ਼, ਜਿੱਦਾਂ ਤੁਸੀਂ ਕਿਹਾ ਵੀ ਗੁਰਦੁਆਰਿਆਂ 'ਚ ਵੀ ਦਿਖਣ ਲੱਗ ਜਾਂਦੇ, ਮੰਦਿਰ 'ਚ ਵੀ ਦਿਖਣ ਲੱਗ ਜਾਂਦੇ ਆ, ਤੇ ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਕਿ ਇਹ ਹੁਣੇ ਹੁਣੇ ਜੇ ਗੱਲ ਕਰੀਏ ਕਿ ਅਸੀਂ, ਮੈਂ ਹੁਣੇ ਹੋਰਡਿੰਗ ਪੜ੍ਹ ਰਹੀ ਸੀ ਤੇ ਮੰਦਿਰ ਦੇ ਨਾਮ ਤੇ ਪੋਲਿਟਿਕਸ ਕੀਤੀ ਜਾ ਰਹੀ ਹੈ, ਠੀਕ ਹੈ। ਹੁਣ ਉਹ ਇੱਕ ਸੈਂਟਰ ਗਵਰਨਮੈਂਟ ਦੀ ਗੱਲ ਹੈ, I am not saying party ਔਰ ਕੋ, ਮੈਂ ਸਿਰਫ ਚੁੱਕ ਰਹੀ ਹਾਂ ਕਿ ਸਾਡੀ ਫਾਊਂਡੇਸ਼ਨ ਆਫ ਪੋਲਿਟਿਕਸ ਕੀ ਹੈਗੀ ਹੈ।
ਬਿਲਕੁਲ
ਤੇ ਮੈਂ ਨਾ ਇੱਕ ਬੜੇ ਸੀਨੀਅਰ ਆਥਰ ਹੈਗੇ ਆ ਜਸਵੰਤ ਜ਼ਫਰ ਜੀ, ਤੇ ਉਹਨਾਂ ਨੇ ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਗੱਲ ਕਹੀ ਸੀ ਕਿ we get the government we deserve, ਤਾਂ ਕਿ ਵੀ ਅਸੀਂ ਨਾ ਵੋਟ ਪਾਣ ਸਾਨੂੰ ਇਮਾਨਦਾਰ ਲੋਕ ਚਾਹੀਦੇ ਹੀ ਨਹੀਂ, ਸਾਨੂੰ ਆਹੀ ਸਭ ਚਾਹੀਦਾ ਹੈ ਵੀ ਕਿਹੜਾ ਮੰਦਰ ਬਣਾਏਗਾ ਤੇ ਕਿਹੜਾ ਗੁਰਦੁਆਰਾ ਬਣਾਏਗਾ, ਤੇ ਇਹ ਇਹੀ ਦੇਖ ਕੇ ਅਸੀਂ ਵੋਟ ਪਾਉਂਦੇ ਹਾਂ, ਤਾਂ ਇਸੇ ਲਈ ਅਸੀਂ ਪਰੇਸ਼ਾਨੀ ਚ ਆ। ਤਾਂ it's not about the government, it's about what we are choosing. ਮੈਨੂੰ ਥੋੜਾ ਜਿਹਾ ਉਸ ਤੋਂ ਨੈਕਸਟ ਲੈਵਲ ਤੇ ਲੱਗਦਾ ਕਿ ਸਾਡੇ ਕੋਲ ਕਈ ਵਾਰੀ ਆਪਸ਼ਨ ਹੀ, ਕਈ ਵਾਰੀ ਨਹੀਂ, ਆਪਸ਼ਨਸ ਹੀ ਨਹੀਂ ਹੈਗੀਆਂ, ਤੇ ਆਪਸ਼ਨ ਹੀ ਆਹੀ ਬਚਦੀ ਹੈ ਕਿ ਘੱਟ ਘਟੀਆ ਵਾਲੇ ਨੂੰ ਵੋਟ ਪਾ ਦਿਓ।
ਬਿਲਕੁਲ।
ਤਾਂ ਦੋਨੋਂ ਚੀਜ਼ਾਂ ਹੀ ਨਾਲ ਹੈ ਕਿ ਸਾਨੂੰ ਵੀ ਦੇਖਣਾ ਪਏਗਾ ਕਿ ਗੁਰਦੁਆਰੇ, ਮੰਦਿਰ, ਉਹਨਾਂ ਦਾ ਆਪਣਾ ਇੱਕ ਰੋਲ ਹੈ, but when you talk about humanity ਤਾਂ ਤੁਹਾਨੂੰ ਇੱਕ ਲੇਮੈਨ ਬਣ ਕੇ ਸੋਚਣਾ ਪਏਗਾ ਕਿ ਕਿਹੜਾ ਪੋਲੀਟੀਸ਼ੀਅਨ ਕੀ ਸੁਸਾਇਟੀ ਨੂੰ ਦੇਗਾ,
ਜਦੋਂ ਕੋਈ ਵੀ ਪੋਲੀਟੀਸ਼ੀਅਨ, ਜੇ ਕਿਸੇ ਆਪਾਂ ਵੱਡੇ ਲੀਡਰ ਦੀ ਗੱਲ ਕਰੀਏ ਜਾਂ ਜੇ ਮੈਂ ਹੁਣੇ ਕਹਾਂ ਕਿ ਨਰਿੰਦਰ ਮੋਦੀ ਜੀ ਜਦੋਂ ਇੰਡੀਆ ਦੇ ਵਿੱਚ ਨੇ, ਇੱਥੇ ਪ੍ਰਾਈਮ ਮਿਨਿਸਟਰ ਨੇ, ਪੰਜਾਬ ਦੇ ਵਿੱਚ ਜਿਵੇਂ ਹੀ ਆਉਂਦੇ ਨੇ ਸਿਰ ਤੇ ਪੱਗ ਬੰਨੀ ਜਾਂਦੀ ਹੈ। ਅਸੀਂ ਜੇ ਗੱਲ ਕਰੀਏ ਕਿ ਬਹੁਤ ਸਾਰੇ ਲੀਡਰਸ ਇੱਦਾਂ ਦੇ ਨੇ ਜਿਹੜੇ ਕਿ ਕੁਝ ਟਾਈਮ ਪਹਿਲਾਂ ਤੱਕ ਜਿਨ੍ਹਾਂ ਦੇ ਸਿਰ ਤੇ ਪੱਗ ਨਹੀਂ ਸੀ, ਕਟਿੰਗ ਹੈ, ਸਟਿਲ ਹੁਣ ਦੁਬਾਰਾ ਪੱਗ ਬੰਨ੍ਹ ਲਈ ਉਹਨਾਂ ਨੇ, ਉਹ ਵੀ ਇੱਕ ਆਈਕਨ ਬਣਨ ਵਾਸਤੇ ਲੋਕਾਂ ਦੇ ਵਿੱਚ ਕਿ ਨਹੀਂ ਇਹ ਬੰਦਾ ਜਿਹੜਾ ਹੈ ਪੰਜਾਬੀਆਂ ਵਾਸਤੇ ਕੁਝ ਕਰੇਗਾ।
ਕਿਉਂਕਿ ਸਾਨੂੰ ਪੱਗ ਚੰਗੀ ਲੱਗਦੀ ਹੈ, ਕਿਉਂਕਿ ਸਾਡਾ ਉਹ ਰਿਲੀਜੀਅਸ ਇਮੋਸ਼ਨ ਹੈ।
ਹਾਂ, ਇਹੀ ਚੀਜ਼ ਨਾ, ਜਿਹੜੀ ਜਿਹੜੀ ਚੀਜ਼ ਲੋਕਾਂ ਨਾਲ ਕਨੈਕਟ ਕਰਦੀ ਹੈ ਉਹ ਚੀਜ਼ ਅਪਣਾ ਲੈਣੀ ਹੈ, ਸਿਰਫ ਇੱਕ ਕਿ ਸਾਨੂੰ ਵੋਟ ਮਿਲ ਜਾਵੇ।
ਯੈਸ, ਦੇਖੋ, ਇਹ ਸਭ ਕੁਝ ਨਾ ਮਾਰਕੀਟਿੰਗ ਸਟ੍ਰੈਟਜੀ ਹੈ ਔਰ ਪੀਆਰ ਏਜੰਸੀਜ਼, ਮੈਂ ਤਿੰਨ ਚਾਰ ਦਿਨ ਤੋਂ ਦੇਖ ਰਹੀ ਹਾਂ, ਬੜੀਆਂ ਸਾਰੀਆਂ ਵੀਡੀਓਜ਼ ਆ ਰਹੀਆਂ, ਕਿਸੇ ਪਾਰਟੀ ਨੇ ਕਿਸੇ ਪਾਰਟੀ ਦੇ ਅਗੇਂਸਟ ਵੀਡੀਓ ਤਿਆਰ ਕਰਵਾਈ, ਹਨਾ। ਇਹ ਸਭ ਬਿਜ਼ਨਸ ਹੈ। ਇਹ ਲੱਖਾਂ ਕਰੋੜਾਂ ਰੁਪਏ ਦਿੱਤਾ ਜਾਂਦਾ ਪੀਆਰ ਏਜੰਸੀਜ਼ ਨੂੰ ਟਰੋਲਿੰਗ ਕਰਨ ਦੇ ਲਈ, ਵੀਡੀਓਜ਼ ਬਣਾਉਣ ਦੇ ਲਈ। ਬਟ I feel like ਕਿ ਸਾਨੂੰ ਪਰਸਨਲੀ ਪਹਿਲੀ ਤਾਂ ਨਾ ਆਪਣੀ ਨੀਡ ਦੇਖਣੀ ਪਏਗੀ ਕਿ ਅਸੀਂ ਆਪਣੇ ਪੋਲੀਟੀਸ਼ੀਅਨ ਤੋਂ ਐਕਸਪੈਕਟ ਕੀ ਕਰਦੇ ਹਾਂ, ਕਿ ਸਾਨੂੰ ਆਹੀ ਚੀਜ਼ਾਂ ਚਾਹੀਦੀਆਂ ਵੀ ਫ੍ਰੀ ਚ ਆ ਮਿਲ ਜਾਏ ਤੇ ਸਾਡੇ ਗੁਰਦੁਆਰੇ ਹੋਰ ਬਣ ਜਾਣ ਤੇ ਮੰਦਰ ਹੋਰ ਬਣ ਜਾਣ, ਫਿਰ ਤਾਂ ਜੋ ਹੈ ਸਭ ਵਧੀਆ ਹੀ ਹੈ, ਰਾਈਟ? ਪਰ ਜੇ ਸਾਨੂੰ ਲੱਗਦਾ ਹੈ ਕਿ ਨਹੀਂ, ਅਸੀਂ ਆਪਣੇ ਬੱਚਿਆਂ ਦਾ ਅੱਛਾ ਫਿਊਚਰ ਚਾਹੁੰਦੇ ਹਾਂ, ਅਸੀਂ ਇੱਥੇ, ਮੈਨੂੰ ਤੁਸੀਂ ਹੁਣੇ ਗੱਲ ਕਰ ਰਹੇ ਸੀਗੇ ਕੈਨੇਡਾ ਦੀ, ਤਾਂ I tell you, established businessman ਵੀ ਇੱਥੋਂ ਰੈਪ ਅਪ ਕਰਕੇ ਉੱਥੇ ਜਾ ਰਿਹਾ ਹੈ, ਕਿਉਂਕਿ ਉਹ ਪਾਲਿਸੀਜ਼ ਤੋਂ ਪਰੇਸ਼ਾਨ ਹੈ, ਕਿਉਂਕਿ ਕੋਈ ਪਾਲਿਸੀ ਉਹਨੂੰ ਸੌਖਾ ਕਰਨ ਲਈ ਨਹੀਂ ਆ ਰਹੀ ਕਿ ਇੱਕ ਬਿਜ਼ਨਸਮੈਨ ਆ, ਉਹ ਮਿਹਨਤ ਕਰ ਰਿਹਾ, ਚੌਵੀ ਘੰਟੇ ਕੰਮ ਕਰ ਰਿਹਾ, ਉਹ ਜੌਬਸ ਵੀ ਦੇ ਰਿਹਾ ਮਾਰਕੀਟ ਨੂੰ, ਇਕਨੋਮੀ 'ਚ ਡਾਇਰੈਕਟ ਕੰਟਰੀਬਿਊਟ ਕਰ ਰਿਹਾ, ਤਾਂ ਸਾਡੀਆਂ ਗਵਰਨਮੈਂਟਸ ਉਹਦੇ ਲਈ ਵੀ ਕੋਈ ਅੱਛੀ ਪਾਲਿਸੀ ਨਹੀਂ ਲੈ ਕੇ ਆਉਣਗੀਆਂ, ਉਹਨੂੰ ਵੀ ਹਰ ਟਾਈਮ ਹਰਾਸ ਕਰਨ ਦੀ ਕੋਸ਼ਿਸ਼ ਕਰਨਗੀਆਂ। ਤਾਂ ਫਿਰ ਉਹਦੇ ਕੋਲ ਲਾਸਟ ਤੇ ਇੱਕ ਇਹੀ ਆਪਸ਼ਨ ਬਚਦੀ ਹੈ ਕਿ ਚਲੋ ਟੈਨਸ਼ਨ ਫ੍ਰੀ ਤਾਂ ਹੋਵਾਂਗੇ, ਰੈਪ ਅਪ ਕਰੋ, ਘੱਟ ਕਮਾ ਲਾਂਗੇ, ਘੱਟ ਖਾ ਲਾਂਗੇ, ਬਟ ਐਟਲੀਸਟ ਇਹ ਇਹ ਵਾਲੀਆਂ ਚੀਜ਼ਾਂ ਨਹੀਂ ਫੇਸ ਕਰਨੀਆਂ ਪੈਣਗੀਆਂ।